ਜੀ ਉਸ ਬੰਦੇ ਨੇ ਮੈਨੂੰ ਕੁੱਟਣਾ ਸ਼ੁਰੂ ਕਰਤਾ ਜੀ। ਆਹ ਦੇਖੋ, ਮੇਰੇ ਸੱਟ ਵੀ ਲੱਗੀ ਹੋਈ ਹੈ ਜੀ।
ਸਰਪੰਚ ਆ, ਸ- ਮੁਖੀ ਹੁੰਦਾ ਪਿੰਡ ਦਾ, ਉਹ ਆਪਦੇ ਅਕੋਰਡਿੰਗ ਕੰਮ ਕਰੂਗਾ, ਉਹ ਕਿਸੇ ਦੀ ਅ, ਸਲਾਹ ਮਸ਼ਵਰਾ ਲੈ ਕੇ ਥੋੜ੍ਹਾ ਕਰੂਗਾ।
ਔਰ ਮੇਰਾ ਦੁੱਧ ਵੀ ਡੋਲਤਾ ਬੰਦੇ ਨੇ ਜੀ।
ਅੱਛਾ।
ਹਾਂਜੀ, ਦੇਖੋ ਮੈਂ ਮਸਾਂ ਕੰਮ ਕਰਦਾ, ਰੁਪਈਆ ਰੁਪਈਆ ਇਕੱਠਾ ਕਰਦਾ।
ਉਹ ਸਾਡੇ ਸਮਾਜ ਹੁਣ ਪੜ੍ਹੀ ਲਿਖੀ ਸਾਡੀ ਜਨਰੇਸ਼ਨ ਆ, ਸਾਡੇ ਸਮਾਜ ਨੂੰ ਗਿਆਨ ਆ ਗਿਆ ਤੇ ਉਹ ਅਸੀਂ ਹੁਣ ਇਹ ਧੌਣ ਚੋਂ ਕਿੱਲਾ ਇਹਨਾਂ ਦੇ ਕੱਢ ਕੇ ਹਟਾਂਗੇ ਇਹ।
ਦੇਖੋ ਜੀ, ਮੈਂ ਚਲੋ ਸਰਪੰਚ ਆ ਪਿੰਡ ਦੀ, ਸਰਪੰਚ ਪਿੰਡ ਦੀ ਮਾਂ ਹੁੰਦੀ ਆ ਜੀ। ਦੇਖੋ, ਇਹ 'ਚ ਸਾਡੇ ਸਾਰੇ ਭਾਈਚਾਰਿਆਂ ਦੀ ਬੇਇੱਜ਼ਤੀ ਆ, ਮੇਰੇ ਪੂਰੇ ਪਿੰਡ ਦੀ ਬੇਇੱਜ਼ਤੀ ਆ।
ਇੱਥੇ ਥਾਣੇ ਆਏ?
ਅ, ਮਾਮਲਾ ਜੀ ਸਾਡੇ ਪਿੰਡ ਧਰਮਸ਼ਾਲਾ ਦੇ ਵਿੱਚ ਨਾਰਮਲ ਕੰਮ ਚੱਲੀ ਜਾਂਦਾ ਜੀ, ਅ, ਮੁਰੰਮਤ ਹੋਈ ਜਾਂਦੀ ਹੈ ਜੀ। ਉਹ ਜੀ ਜਦੋਂ ਅਸੀਂ ਫਰਸ਼ ਫੁਰਸ਼ ਲਾਤੀ ਤੇ ਨਾਲ ਹੀ ਤਿੰਨ ਕੁ ਮਰਲੇ ਖਾਲੀ ਜਗ੍ਹਾ ਪਈ ਹੋਈ ਹੈ ਜੀ। ਉਹ ਜਿਨ੍ਹਾਂ ਦਾ ਨਾਲ ਖੇਤ ਲੱਗਦਾ ਜੀ, ਉਹ ਕਹਿੰਦੇ ਵੀ ਸਾਡੇ ਨਾਲ ਥੋੜਾ ਜਿਹਾ ਥਾਂ ਦਾ ਰੌਲਾ, ਤੁਸੀਂ ਤੇ ਕੰਮ ਨਾ ਕਰੋ ਜੀ। ਜਦੋਂ ਮੈਨੂੰ ਉਹਨਾਂ ਦਾ ਫੋਨ ਆਇਆ, ਮੈਂ ਝੱਟ ਹੀ ਫੋਨ ਅ, ਕੰਮ ਬੰਦ ਕਰਾਤਾ ਜੀ। ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ ਜੀ, ਅ, ਮੈਂ ਜਦੋਂ ਘਰ ਆ ਗਿਆ, ਨਾਲ ਮੇਰਾ ਦੁੱਧ ਦਾ ਕੰਮ ਹੈ ਜੀ। ਜਦੋਂ ਜੀ ਕੀ ਹੋਇਆ, ਮੈਂ ਘਰ ਆ ਗਿਆ, ਮੈਂ ਉਹਨਾਂ ਬੰਦਿਆਂ ਨੂੰ ਘਰੇ ਬੁਲਾ ਲਿਆ, ਇੱਕ ਜਣਾ ਆ ਗਿਆ। ਮੈਂ ਕੋਈ ਗੱਲ ਨਹੀਂ ਜੀ, ਆਪਣਾ ਪਿੰਡ ਦਾ ਕੰਮ ਆ, ਕੋਈ ਗੱਲ ਨਹੀਂ, ਆਪਾਂ ਸਾਂਝਾ ਕੰਮ ਕਰਨਾ, ਕੋਈ ਮੈਂ ਆਪਦੇ ਕੰਮ ਕਰਨ ਜਾ ਗਿਆ, ਜਿਵੇਂ ਤੁਸੀਂ ਕਹਿੰਦੇ ਆ ਆਪਾਂ ਕੋਈ ਗੱਲ ਨਹੀਂ, ਚੀਜ਼ ਨੂੰ ਆਪਾਂ ਬਹਿ ਕੇ ਗੱਲ ਨੂੰ ਕਰ ਲਾਂਗੇ। ਮੁੜ ਕੇ ਜੀ ਇਹ ਬੰਦੇ ਕਿੰਦਾ ਢਿੱਲੋਂ ਕੋਲੇ ਗਏ ਤੇ ਮੈਨੂੰ ਕਿੰਦੇ ਨੇ ਫੋਨ ਲਾਇਆ ਜੀ। ਮੈਨੂੰ ਫੋਨ ਤੇ ਵੀ ਮਾੜੇ ਸ਼ਬਦ ਬੋਲੇ। ਮੈਂ ਕਿਹਾ ਬਾਈ ਆਏ ਨਾ ਬੋਲ ਯਾਰ, ਆਪਾਂ ਭਰਾ ਇਕੱਠੇ ਰਹਿੰਦੇ ਯਾਰ। ਚਲੋ ਜੀ, ਉਸ ਤੋਂ ਬਾਅਦ ਫੋਨ ਕੱਟਿਆ ਗਿਆ ਜੀ। ਉਸ ਤੋਂ ਬਾਅਦ ਕੀ ਹੋਇਆ, ਸ਼ਾਮ ਨੂੰ ਮੈਂ ਉਹਦਾ ਪ੍ਰੋਪਰ ਕੰਮ ਕੀਤਾ। ਮੈਂ ਉਹਨਾਂ ਦੇ ਘਰੇ ਜਿਹੜੇ ਦੁੱਧ ਜਿਨ੍ਹਾਂ ਦਾ ਵਾਹਣ ਵਿੱਚ ਆਉਂਦਾ, ਉਹ ਮੈਨੂੰ ਦੁੱਧ ਵੀ ਪਾਉਂਦੇ ਆ ਜੀ। ਮੈਂ ਉਹਨਾਂ ਨੂੰ ਕੋਈ ਗੱਲ ਨਹੀਂ, ਆਪਣਾ ਪਿੰਡ ਦਾ ਕੰਮ ਆ, ਕੋਈ ਗੱਲ ਨਹੀਂ। ਉਹ ਕਹਿੰਦੇ ਕੋਈ ਗੱਲ ਨਹੀਂ ਬਾਈ, ਜਿਵੇਂ ਤੁਸੀਂ ਕਹੋਗੇ ਆਪਾਂ ਕਰ ਲਾਂਗੇ। ਫਿਰ ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਆ, ਮੈਂ ਕਿਹਾ ਚਲੋ ਜਿਹੜਾ ਤੁਹਾਡਾ ਥਾਂ ਦਾ ਰੌਲਾ, ਉਹ ਥਾਂ ਨੂੰ ਛੱਡ ਕੇ ਮੈਂ ਧਰਮਸ਼ਾਲਾ ਮੂਹਰੇ ਫਰਸ਼ ਲਵਾ ਦਈਏ ਜੀ। ਉਹ ਕਹਿੰਦਾ ਲਵਾ ਦਿਓ ਜੀ। ਫਿਰ ਮੈਂ ਇਹ ਵੀ ਕਿਹਾ ਮਾੜੀ ਸਫਾਈ ਸੁਫਾਈ ਕਰਾ ਕੇ ਚੱਲ ਉੱਥੇ ਸਾਡੇ ਨਾਲ ਜਾ ਕੇ, ਸਾਡੇ ਸਾਰੇ ਐਸੀ ਪਰਿਵਾਰ ਆ, ਉੱਥੇ ਕੋਈ ਜਗ੍ਹਾ ਸਾਡੇ ਪਿੰਡ ਰਹਿਣ ਨੂੰ ਹੈ ਨਹੀਂ ਖੜਨ ਨੂੰ ਜਗ੍ਹਾ ਕਿਤੇ। ਮਾੜਾ ਮਾੜਾ ਪ੍ਰੋਗਰਾਮ ਹੁੰਦਾ ਜੀ, ਬਹੁਤ ਔਖੇ ਹੁੰਦੇ ਆ ਜੀ। ਸਾਡੇ ਕਾਫੀ ਸਮੇਂ ਤੋਂ ਧਰਮਸ਼ਾਲਾ ਦਾ ਬੁਰਾ ਹਾਲ ਸੀਗਾ ਜੀ। ਇਹ ਚੀਜ਼ ਦੇ ਵਿੱਚ ਕਰਕੇ ਚਲੋ ਕਹਿੰਦੇ ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ ਜੀ। ਫਿਰ ਕੀ ਹੋਇਆ ਜੀ, ਅੱਜ ਮੈਂ ਦੁੱਧ ਇਕੱਠਾ ਕਰਕੇ ਪਿੰਡ ਆ ਰਿਹਾ ਸੀਗਾ ਜੀ। ਸਾਡੇ ਪਿੰਡ ਅੱਜ ਜੀ ਕਿਸੇ ਦਾ ਅੱਜ ਭੋਗ ਸੀਗਾ ਜੀ, ਰਾਮਸਰ ਗੁਰਦੁਆਰਾ ਸਾਹਿਬ ਜੀ। ਮੈਂ ਦੁੱਧ ਪਾ ਕੇ ਜਦੋਂ ਨਿਕਲਣ ਲੱਗਿਆ ਜੀ ਤੇ ਕਿੰਦਾ ਢਿੱਲੋਂ ਜੀ ਆਪਣੇ ਗੁ- ਗੁਰੂ ਘਰ ਮੂਹਰੇ ਖੜਾ ਸੀਗਾ ਜੀ। ਮੈਨੂੰ ਆਵਾਜ਼ ਮਾਰੀ ਆ, ਮੈਂ ਜਾ ਵੜਿਆ ਜੀ। ਮੈਂ ਬਾਈਕ ਤੇ ਬੈਠਾ ਹੀ ਸੀਗਾ ਜੀ, ਬੈਠਾ ਸੀਗਾ ਜੀ ਤੇ ਮੈਨੂੰ ਕਹਿੰਦਾ ਤੂੰ ਵੱਡਾ ਬਣਿਆ ਵਾਲਾ ਵੈਲੀ ਆ, ਫਲਾਨਾ ਢੀਂਗੜਾ, ਜਾਤੀ ਸ਼ਬਦ ਹੀ ਮੈਨੂੰ ਬੋਲੇ ਆ ਜੀ। ਮੈਂ ਕਿਹਾ ਬਾਈ ਗਾਲ ਨਾ ਕੱਢ, ਤੂੰ ਭਰਾ ਆਪਾਂ ਇਕੱਠੇ ਰਹੇ ਬਾਈ। ਇਸ ਤੋਂ ਬਾਅਦ ਤੁਸੀਂ ਚਲੋ ਗੱਲਬਾਤ ਹੋ ਗਈ, ਮੇਰਾ ਨੁਕਸਾਨ ਤਾਂ ਨਾ ਕਰੋ ਜੀ। ਅੱਜ ਦੁੱਧ ਇਕੱਠਾ ਗਿਆ, ਕੁਛ ਤਾਂ ਪਾਤਾ, ਕੁਛ ਰੋਲਤਾ ਜੀ। ਅੱਜ ਮੈਂ ਕੰਮ ਤੇ ਵੀ ਦੁੱਧ ਦਾ ਮੇਰਾ ਅੱਧਾ ਕੁ ਨੁਕਸਾਨ ਹੋ ਗਿਆ ਜੀ। ਕੋਈ ਦੁੱਧ ਜਿਹੜਾ ਪ੍ਰੋਪਰ ਰੁੱਲ ਗਿਆ, ਬਾਕੀ ਅੱਧਾ ਘਰਾਂ 'ਚ ਰਹਿ ਗਿਆ ਜੀ। ਆਹੀ ਗੱਲਬਾਤ ਆ ਬਸ ਜੀ। ਮੈਨੂੰ ਇਨਸਾਨੀਅਤ ਚਾਹੀਦੀ। ਦੱਸੋ ਮੈਂ ਥੋੜਾ ਕੀ ਮਾੜਾ ਕੀਤਾ? ਸਾਡੀ ਜਾਤੀ ਪਤੀ ਕਿਉਂ ਮੈਨੂੰ ਕਿਹਾ ਗਿਆ, ਮੈਨੂੰ ਕਿਉਂ ਕੁੱਟਿਆ ਗਿਆ? ਦੱਸੋ ਮੈਂ ਕਿੱਥੇ ਮਾੜਾ ਕੀਤਾ ਜੀ? ਮੇਰਾ ਮੈਨੂੰ ਵੀਹ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਮੇਰਾ ਪਿੰਡੋਂ, ਮੇਰਾ ਸ਼ਹਿਰੋਂ ਰਿਕਾਰਡ ਪਤਾ ਕਰ ਲਓ ਵੀ ਮੈਂ ਕਿੱਦਾਂ ਦਾ ਇਨਸਾਨ, ਕਿਹਦੇ ਨਾਲ ਲੜਦਾ, ਕਿਹਦੇ ਨਾਲ ਬੋਲਦਾ ਆ। ਮੇਰਾ ਦੇਖੋ, ਅੱਜ ਤੁਹਾਨੂੰ ਸਬੂਤ ਦੱਸ ਰਿਹਾ, ਮੇਰਾ ਸਾਰਾ ਪਿੰਡ ਖੜ ਰਿਹਾ ਜੀ। ਮੈਂ ਕੋਈ ਚਲੋ ਗੱਲ ਲਾ ਕੇ ਨਹੀਂ ਗੱਲ ਕਰ ਰਿਹਾ, ਨਾ ਗੱਲ ਕੋਈ ਵਧਾ ਕੇ ਗੱਲ ਕਰਨੀ। ਚਲੋ ਸਾਡੇ ਪਿੰਡ ਦੇ ਇਕੱਠੇ ਰਹਿਣਾ ਅਸੀਂ, ਕੋਈ ਗੱਲ ਨਹੀਂ ਜੀ, ਪਰ ਤੁਹਾਡੇ ਸਾਹਮਣੇ ਚਲੋ ਸਾਰਾ ਪਿੰਡ ਖੜਾ ਜੀ।
ਜਿਹੜੇ ਬੰਦਿਆਂ ਨੇ ਤੁਹਾਡੀ ਕੁੱਟਮਾਰ ਕੀਤੀ ਹੈ, ਤੁਸੀਂ ਆਖਿਆ, ਉਹ ਤੁਹਾਡੇ ਪਿੰਡ ਦੇ ਹੀ ਆ?
ਨਹੀਂ, ਉਹ ਜੀ ਆਪਣੇ ਦੂਜੇ ਪਿੰਡ ਦੇ ਜੀ, ਕੋਠੇ ਰਾਮਸਰ ਦੇ।
ਅੱਛਾ।
ਹਾਂਜੀ, ਸਾਡੀ ਪੰਚਾਇਤ ਕੋਠੇ ਹੀਰੋ ਸਿੰਘ ਵਾਲੇ ਆ ਜੀ।
ਨਹੀਂ, ਮਤਲਬ ਦੂਸਰੇ ਪਿੰਡ ਦੀ ਪੰਚਾਇਤ ਨੇ ਤੁਹਾਡੀ ਕੁੱਟਮਾਰ ਕਿਉਂ ਕੀਤੀ? ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ?
ਨਾ ਨਾ, ਪੁਰਾਣੀ ਰੰਜਿਸ਼ ਕੋਈ ਨਹੀਂ ਸੀ, ਬਸ ਉਹਨਾਂ ਨੇ ਮੰਨ ਕੇ ਚੱਲੋ ਵੀ ਜੋ ਕੰਮ ਚੱਲਦਾ ਪਿਆ, ਪਤਾ ਨਹੀਂ ਜਦ ਉਹਨਾਂ ਨੂੰ ਕੰਮ ਤੋਂ ਮੰਨ ਵੀ ਕਿਉਂ ਚੱ- ਚੱਲੀ ਜਾਂਦਾ, ਵੀ ਮੈਨੂੰ ਪੁੱਛ ਕੇ ਨਹੀਂ ਕਰਦੇ, ਜਾਂ ਉਹਨਾਂ ਰੱਬ ਜਾਂਦਾ ਜਾਂ ਉਹ ਬੰਦੇ ਦਾ ਮਨ ਜਾਂਦਾ, ਉਹਦੇ ਬੰਦੇ ਤੇ ਕੀ ਬੀਤੀ ਵੀ ਮੇਰੇ ਤੇ ਕਿਉਂ ਬੰਦੇ ਨੇ ਮੈਨੂੰ ਕੁੱਟਣਾ ਸ਼ੁਰੂ ਕੀਤਾ ਜੀ।
ਨਹੀਂ, ਪੁੱਛ ਕੇ ਮਤਲਬ ਉਹਨਾਂ ਕੋਲੇ ਤੁਹਾਡੇ ਤੋਂ ਕੋਈ ਉੱਪਰ ਉਹਦਾ, ਤੁਸੀਂ ਆਮ ਆਦਮੀ ਪਾਰਟੀ ਨੂੰ ਜਿੱਤੇ?
ਹਾਂਜੀ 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 ਹਾਂਜੀ।
ਅੱਛਾ, ਮਤਲਬ ਉਹਨਾਂ ਕੋਲੇ ਕੋਈ ਫਿਰ ਵੱਡਾ ਉਹਦਾ ਜਿਹੜਾ ਉਹ ਕਹਿ ਰਿਹਾ ਕਿ ਮੇਰੇ ਤੋਂ ਪੁੱਛ ਕੇ ਨਹੀਂ ਕੰਮ ਕਰ ਰਹੇ?
ਉਹ ਬਲਾਕ ਪ੍ਰਧਾਨ ਆ ਜੀ। ਅਹ ਦੇਖੋ, ਉਹ ਕਹਿਣ ਨਹੀਂ, ਉਹਨਾਂ ਦਾ ਮਨ ਹੋ ਸਕਦਾ ਮੈਨੂੰ ਪੁੱਛਦਾ ਨਹੀਂ ਕੰਮ ਕਿਉਂ ਕਿਉਂ ਨਹੀਂ ਕਰਾਉਂਦਾ, ਪਰ ਮੈਨੂੰ ਮਨ ਕਹਿ ਰਿਹਾ ਵੀ, ਪਰ ਮੈਨੂੰ ਕੁੱਟਣ ਦਾ ਵੀ ਕੀ ਲੋੜ ਸੀਗੀ ਜੀ। ਦਿੱਲੀ 'ਚ ਇਕੱਠੇ ਰਹਿਣਾ, ਆਪਾਂ ਇਕੱਠੇ ਪਿੰਡ 'ਚ ਦੁੱਧ ਇਕੱਠਾ ਕਰਦਾ ਜੀ, ਮੈਂ ਆਪਦੇ ਪਿੰਡ ਵੀ ਇਕੱਠਾ ਕਰਦਾ, ਰਾਮਸਰ ਵੀ ਇਕੱਠਾ ਕਰਦਾ ਜੀ। ਵੀ ਇਹ ਗੱਲ ਦਾ ਬੜਾ ਦੁੱਖ ਲੱਗੀ ਜਾਂਦਾ, ਮੈਨੂੰ ਕਿਉਂ ਕੁੱਟੇ? ਦੇਖੋ, ਇਹ ਪਿੰਡ ਦਾ ਕੰਮ ਕਰਾਈ ਜਾਂਦਾ, ਮੈਂ ਵੀ ਆਪਦੇ ਘਰ ਦਾ ਕੰਮ ਤਾਂ ਕਰਾਉਂਦਾ ਨਹੀਂ ਗਿਆ ਜੀ। ਸਾਡੀ ਬਹੁਤ ਚਿਰ ਤੋਂ ਸਾਡੇ ਸਾਡੇ ਸਾਰੇ ਗਰੀਬ ਪਰਿਵਾਰ ਹੈ ਜੀ, ਅੱਜ ਤੱਕ ਸਾਡੇ ਪਿੰਡ ਕੋਈ ਕੰਮ ਨਹੀਂ ਹੋਏਗਾ। ਐਤਕੀ ਗੁਰੂ ਦੀ ਕਿਰਪਾ ਹੋਈ, ਸੋਹਣਾ ਕੰਮ ਹੋਣ ਲੱਗ ਗਿਆ। ਪਤਾ ਨਹੀਂ ਚਲੋ ਕੀ ਭਾਣਾ ਮਾੜਾ ਵਰਤ ਗਿਆ ਜੀ। ਠੀਕ ਹੈ ਜੀ, ਅੱਜ ਸਾਡੀ ਬੇਇੱਜ਼ਤੀ ਵੀ ਹੋਈ ਆ ਜੀ, ਸਾਨੂੰ ਕੁੱਟੇ ਵੀ ਗਿਆ ਔਰ ਮੈਂ ਦੁੱਧ ਡੁੱਲਿਆ ਮੇਰਾ ਗਿਆ।
ਜਿਹੜੇ ਦੂਸਰੇ ਬੰਦੇ ਆ ਉਹ ਤੁਹਾਡੀ ਅਹ, ਜਾਤੀ ਤੋਂ ਕਿ ਹੋਰ?
ਨਹੀਂ, ਉਹ ਆਪਣੇ ਜਨਰਲ ਆ ਜੀ।
ਅੱਛਾ।
ਹਾਂ- ਹਾਂਜੀ ਹਾਂਜੀ।
ਕਿਤੇ ਨਾ ਕਿਤੇ ਬਾਈ ਇਹ ਨਹੀਂ ਲੱਗਦਾ ਕਿ ਮਤਲਬ ਐਸਸੀ ਬੰਦਾ ਇੱਕ ਸਰਪੰਚ ਬਣ ਗਿਆ ਕਈ ਵਾਰ ਇਹ ਗੱਲ ਵੀ ਨਹੀਂ ਬੰਦੇ ਨੂੰ ਰਾਸ ਆਉਂਦੀ ਕਿਸੇ ਨੂੰ?
ਵੀ ਦੇਖੋ ਜੀ, ਤੁਸੀਂ ਸਾਰੇ ਸਿਆਣੇ ਆ ਜੀ, ਹਨਾ, ਵੀ ਸਿਆਣੇ ਬੰਦੇ ਇਸ਼ਾਰਾ ਕਾਫੀ ਹੁੰਦਾ ਜੀ।
ਹੂੰ
ਹੋ ਸਕਦਾ ਜਿੱਦਾਂ ਗੱਲ ਹੋਵੇ ਜੀ, ਪਰ ਪਰ ਸਾਡੇ ਕਹਿਣ ਦਾ ਭਾਵ ਕਿ ਉਹਨੇ ਅਲੱਗ-ਅਲੱਗ ਮਨ ਆ, ਪਤਾ ਨਹੀਂ ਤੁਹਾਡੀ ਸੋਚ ਕਿੱਦਾਂ ਦੀ ਜਾਂ ਸੋਚ ਕਿੱਦਾਂ ਦੀ, ਹਨਾ, ਆਪਾਂ ਅੰਦਰੋਂ ਕਿਸੇ ਨੂੰ ਨਹੀਂ ਪੜ੍ਹ ਸਕਦੇ ਕਿੱਦਾਂ ਬੰਦੇ ਦਾ ਮਨ ਆ ਜੀ, ਤੁਹਾਨੂੰ ਕੀ ਨਹੀਂ ਚੰਗਾ ਲੱਗਦਾ ਜੀ।
ਨਹੀਂ, ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ, ਇਹ ਵੀ ਗੱਲ ਆ ਰਹੀ ਕਿ ਉਸ ਜ਼ਮੀਨ ਦਾ ਪਹਿਲਾਂ ਰੌਲਾ ਸੀਗਾ।
ਹਾਂਜੀ।
ਤੁਸੀਂ ਪਹਿਲਾਂ ਨਹੀਂ ਕਾਰਵਾਈ ਧਿਆਨ ਦੇ ਵਿੱਚ ਲਿਆਂਦੀ ਜਾਂ ਪਤਾ ਨਹੀਂ ਕੀਤਾ ਵੀ ਇਹਦਾ ਰੌਲਾ ਕੀ ਹੈਗਾ?
ਦੇਖੋ ਜੀ, ਸਾਡੇ ਨਾ ਦੇਖੋ, ਮੈਂ ਕੋਈ ਵੱਡੀ ਬਿਲਡਿੰਗ ਨਹੀਂ ਬਣਾ ਰਿਹਾ ਜੀ, ਮੈਂ ਤਾਂ ਨਾਰਮਲੀ ਥੋੜਾ ਉਸੇ ਦਾ ਕੰਮ ਹੋ ਰਿਹਾ ਜੀ।
ਅੱਛਾ।
ਹਾਂਜੀ ਹਾਂਜੀ, ਇਹ ਨਹੀਂ ਵੱਡੀ ਬਿਲਡਿੰਗ ਬਣਾ ਰਿਹਾ ਮੈਂ ਜੀ ਵੀ ਕਮਰੇ ਬਣਾਤੇ ਆ, ਉਹ ਉਹ ਤਾਂ ਕੱਲੀ ਫਰਸ਼ ਹੀ ਲਾਈ ਹੈ ਇੱਕ, ਮੰਨ ਕੇ ਚੱਲ ਮਾੜੇ ਬੈਠਣ ਵਾਸਤੇ ਜੀ। ਜਿਹੜੀ ਜਗ੍ਹਾ ਤੇ ਰੌਲਾ ਕਹਿੰਦੇ ਸੀਗੇ, ਉਹ ਕੰਮ ਉੱਥੇ ਨਾ ਕੁਝ ਨਹੀਂ ਹੋਇਆ ਗਿਆ ਜੀ।
ਨਹੀਂ, ਉਹ- ਉਹ ਜਿਹੜੀ ਜ਼ਮੀਨ ਆ ਉਹ ਪੰਚਾਇਤ ਦੀ ਹੈ ਕਿ ਪਿੰਡ ਦੇ ਕਿਸੇ ਨਿੱਜੀ ਬੰਦੇ ਦੀ ਹੈ? ਇੱਕ ਮਿੰਟ।
ਹੈਲੋ, ਦੇਖੋ ਜੀ, ਥੋੜਾ ਚਲੋ ਇੰਨਾ ਮੈਨੂੰ ਗਿਆਨ ਨਹੀਂ, ਸ਼ਹਿਰ ਸਾਡੀ ਅ, ਅ, ਪੰਚਾਇਤ ਦੀ ਜ਼ਮੀਨ ਹੈ ਜੀ, ਪੰਚਾਇਤ ਦੀ ਜ਼ਮੀਨ ਹੈ ਜੀ। ਪਿੰਡ ਦੀ ਹੈ, ਪਿੰਡ ਦੀ ਹੈ। ਚਲੋ ਮੈਨੂੰ ਇੰਨਾ ਥੋੜਾ ਘੱਟ ਨੌਲੇਜ ਚੀਜ਼ ਬਾਰੇ ਜੀ। ਹਾਂਜੀ ਹਾਂਜੀ।
ਨਹੀਂ, ਤੁਸੀਂ ਨਵੇਂ ਨਵੇਂ ਸਰਪੰਚ ਬਣੇ ਹੋ, ਹੁਣ ਕੰਮ ਸ਼ੁਰੂ ਕੀਤਾ, ਅ, ਇਹ ਨਹੀਂ ਲੱਗਦਾ ਹੈਗਾ ਵੀ ਅ, ਕਿਤੇ ਨਾ ਕਿਤੇ ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਨੇ ਕਿਹਾ ਕਿ ਜਿਹੜਾ ਬੰਦਾ ਖੁੱਲ੍ਹ ਕੇ ਕੰਮ ਕਰੂਗਾ, ਕਹਿੰਦੇ ਅਸੀਂ ਤਾਂ ਐਪਰੀਸ਼ੀਏਟ ਕਰਾਂਗੇ, ਪਿੰਡਾਂ ਦੇ ਵਿੱਚੋਂ ਵਧੀਆ ਕੰਮ ਹੋਣੇ ਚਾਹੀਦੇ ਆ, ਪਿੰਡਾਂ ਦਾ ਵਿਕਾਸ ਹੋਣਾ ਚਾਹੀਦਾ, ਫਿਰ ਵਿਕਾਸ ਦੇ ਵਿੱਚ ਫੰਡਾ ਅ, ਮਤਲਬ ਤੁਹਾਡੇ ਵਿਕਾਸ ਦੇ ਵਿੱਚ ਰੋੜਾ ਬਣਿਆ ਜਾ ਰਿਹਾ ਹੈ ਕਹਿਣ ਦਾ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਫਿਰ ਇਹੀ ਗੱਲ ਹੈ ਜੀ।
ਹੂੰ ਤੇ ਕੀ ਮੰਗ ਕੀ ਕਰਦੇ ਹੋ? ਅੱਜ ਤੁਸੀਂ ਪ੍ਰਸ਼ਾਸਨ ਕੋਲ ਜਾ ਕੇ ਆਏ ਹੋ, ਕਿਸ ਤਰ੍ਹਾਂ ਦਾ ਭਰੋਸਾ ਦਵਾਇਆ?
ਦੇਖੋ ਜੀ, ਅਸੀਂ ਜਾ ਕੇ ਐਵੇਂ ਜਿਵੇਂ ਵੀ ਮੰਨ ਕੇ ਜੋ ਸ਼ਾਮ ਤੱਕ ਸਾਨੂੰ ਦੱਸਣਗੇ ਉਵੇਂ ਠੀਕ ਆ ਗੱਲ ਹੋ ਜੂਗੀ ਜੀ।
ਹੂੰ
ਹਾਂਜੀ ਹਾਂਜੀ, ਬਸ ਇਨਸਾਫ ਚਾਹੀਦਾ ਜੀ, ਹੋਰ ਕੋਈ ਗੱਲ ਨਹੀਂ। ਗੱਲ ਤਾਂ ਕੁੱਟਿਆ ਬਹੁਤ ਸ਼ਰਮ ਵਾਲੀ ਗੱਲ ਆ ਜੀ, ਕਿਸੇ ਦੀ ਇੱਜ਼ਤ ਨੂੰ ਰੋਲਣਾ ਬਹੁਤ ਮਾੜਾ ਕੰਮ ਹੈ।
ਹੂੰ ਸਾਡੇ ਨਾਲ ਐਸਸੀ ਵਿੰਗ ਤੋਂ ਅ, ਮੈਡਮ ਵੀ ਮੌਜੂਦ ਹੈ, ਮਹਿਲਾ ਵਿੰਗ ਆਮ ਆਦਮੀ ਪਾਰਟੀ। ਮੈਡਮ, ਜਿਸ ਤਰ੍ਹਾਂ ਦੀ ਘਟਨਾ ਹੋਈ ਆ, ਆਮ ਆਦਮੀ ਪਾਰਟੀ ਦਾ ਸਰਪੰਚ ਜਿੱਤਿਆ ਹੋਇਆ ਪਿੰਡ ਦੇ ਵਿੱਚੋਂ, ਦੂਸਰੇ ਪਿੰਡ ਦਾ ਸਰਪੰਚ ਉਹਦੀ ਕੁੱਟਮਾਰ ਕਰਦਾ, ਕੀ ਕਿਵੇਂ ਦੇਖਦੇ ਹੋ ਤੁਸੀਂ ਇਹ ਸਾਰੀ ਘਟਨਾ ਨੂੰ?
ਸਤਿ ਸ਼੍ਰੀ ਅਕਾਲ, ਮੈਂ S C front youth wing S C front Punjab ਪ੍ਰਧਾਨ ਜਸਪ੍ਰੀਤ ਕੌਰ ਜੱਸੀ।
ਸਾਡੇ ਜੋ ਵੀ ਸਰਪੰਚ ਸਾਡੀ ਜਾਤੀ ਦੇ ਬਣੇ ਆ, ਕੁੱਲ ਮਿਲਾ ਕੇ ਅਹ, ਤੁਹਾਨੂੰ ਪਤਾ ਹੀ ਹੈ, ਚੰਦ ਭਾਣ ਵਾਲੀ ਵੀ ਪਹਿਲਾਂ ਆਈ ਐਪਲੀਕੇਸ਼ਨ ਹੈ ਨਾ, ਉਹ ਤੇ ਵੀ ਕਾਫੀ ਮੁੱਦਾ ਵਧਿਆ ਸੀਗਾ।
ਹੂੰ
ਇਹ ਸਾਡੇ ਐਸੀ ਸਮਾਜ ਨੂੰ ਅੱਗੇ ਵਾਧਾ ਦੇਖਣਾ ਨਹੀਂ ਚਾਹੁੰਦੇ। ਜੱਟਵਾਦ ਦਾ ਜੋ ਜੋ ਇਹਨਾਂ ਨੇ ਜੱਟਵਾਦ ਦਾ ਕਿੱਲਾ ਨਾ ਸਮਝਣ ਵੀ ਅਸੀਂ ਤਾਂ ਆੜਾ ਸ਼ਾਹੂਕਾਰ ਆ ਤੇ ਹੋ ਸਕਦਾ ਵੀ ਇਹਨਾਂ ਤੋਂ ਕੁਝ ਨਹੀਂ ਹੋਣਾ, ਕਿਉਂਕਿ ਸਾਡੇ ਪਿਓ ਦਾਦੇ ਪਹਿਲਾਂ ਸੀ ਜਿਹੜੇ ਉਹ ਗਰੀਬੀ ਵਿੱਚ ਸੀਗੇ ਤੇ ਉਹ ਇਹਨਾਂ ਦੀ ਪੈਰ ਦੀ ਜੁੱਤੀ ਬਣਦੇ ਸੀ।
ਹੂੰ ਹੂੰ
ਬਟ ਅਸੀਂ ਹੁਣ ਨਹੀਂ ਬਣਾਂਗੇ, ਕਿਉਂਕਿ ਅਸੀਂ ਔ- ਨੌਜਵਾਨ ਆ, ਸਾਨੂੰ ਸਮਾਜ ਦਾ ਦ- ਸੂਝਵਾਨ ਹੋ ਗਏ ਅਸੀਂ, ਸਾਨੂੰ ਅਸੀਂ ਪੜ੍ਹੇ ਲਿਖੇ ਆ, ਸਾਨੂੰ ਹੁਣ ਸਾਰੇ ਗਿਆਨ ਆ ਦੁਨੀਆਦਾਰੀ 'ਚ ਵੀ ਕਿੱਦਾਂ ਰਹਿਣਾ, ਕਿੱਦਾਂ ਬਹਿਣਾ। ਸਾਨੂੰ ਅਸੀਂ ਹੁਣ ਇਹਨਾਂ ਦੀ ਪੈਰ ਦੀ ਜੁੱਤੀ ਨਹੀਂ ਬਣਾਂਗੇ, ਇਹਨਾਂ ਦੇ ਧੌਣ ਚੋਂ ਕਿੱਲਾ ਹਰ ਵਾਰ ਕੱਢ ਕੇ ਹਟਾਂਗੇ। ਜਿੱਥੇ ਜਦੋਂ ਜਿੱਥੇ ਵੀ ਸਾਨੂੰ ਸਾਡਾ ਐਸੀ ਭਾਈਚਾਰੇ ਨਾਲ ਅਤਿਆਚਾਰ ਹੋਊਗਾ, ਉੱਥੇ ਮੈਂ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜੂੰਗੀ।
ਅੱਛਾ, ਮਤਲਬ ਇਹ ਤੁਹਾਡੇ ਕਹਿਣ ਦਾ ਭਾਵ ਕਿ ਕਿਤੇ ਨਾ ਕਿਤੇ ਮਜ਼ਦੂਰ ਪਰਿਵਾਰ ਦੇ ਵਿੱਚ ਹੋਣ ਕਰਕੇ ਸਰਪੰਚ ਬਣ ਗਿਆ, ਪਿੰਡ ਦੀ ਜ਼ਿੰਮੇਵਾਰੀ ਮਿਲ ਗਈ, ਉਹਨਾਂ ਦੇ ਅਕੋਰਡਿੰਗ ਨਹੀਂ ਚੱਲ ਰਿਹਾ, ਕਿਤੇ ਨਾ ਕਿਤੇ ਇਸ ਕਰਕੇ ਕੁੱਟਮਾਰ ਹੋਈ ਆ।
ਹਾਂਜੀ, ਸਰਪੰਚ ਉਹ ਅਹ, ਸਾਬਕਾ ਮੌਜੂਦਾ ਸਰਪੰਚ ਆ, ਉਹ ਵੀ ਮੌਜੂਦਾ ਸਰਪੰਚ ਆ, ਉਹ ਰਾਮਸਰ ਦਾ,
ਨਾ ਮੌਜੂਦਾ ਮੌਜੂਦਾ
ਹੂੰ
ਇਹ ਗੁਰੂ ਹਜੂਰਾ ਅਹ, ਕੋਠਾ ਹਜੂਰਾ ਸਿੰਘ ਦਾ ਸਰਪੰਚ ਆ।
ਕੋਠੇ ਹਜੂਰਾ, ਕੋਠੇ ਹਜੂਰਾ।
ਹੂੰ
ਮਤਲਬ ਕਿ ਉਹਨੂੰ ਜੈਲਸੀ ਫੀਲ ਹੁੰਦੀ ਹੋਣੀ ਆ ਵੀ ਇਹ ਮੇਰੇ ਥੱਲੇ ਲੱਗ ਕੇ ਰਵੇ।
ਹੂੰ
ਵੀ ਜਦੋਂ ਸਾਡਾ ਸਾਨੂੰ ਆਪਣੇ ਪਿੰਡ ਦੇ ਵਿੱਚ ਆਪਦੀ ਆਪਦੇ ਕੰਮ ਆਪਦੇ ਤਰੀਕੇ ਨਾਲ ਕਰਨੇ ਚਾਹੀਦੇ। ਮਤਲਬ ਕਿ ਇਹ ਇਹ ਪਿੰਡ ਦਾ ਸਰਪੰਚ ਹੈ, ਇਹਨੂੰ ਪਤਾ ਨਾ ਵੀ ਚੰਗਾ ਮਾੜਾ ਕੀ ਕਰਨਾ ਮੈਂ, ਉਹਨੂੰ ਇੰਟਰਫੇਅਰ ਕਰਨ ਦੀ ਜ਼ਰੂਰਤ ਨਹੀਂ ਸੀਗੀ।
ਹੂੰ ਹੂੰ
ਉਹਨੇ ਕਿਉਂ ਇੰਟਰਫੇਅਰ ਕੀਤਾ? ਫਿਰ ਦੂਜੇ ਪਿੰਡ ਦਾ ਸਰਪੰਚ ਆ, ਫਿਰ ਸਰਪੰਚ ਦੀ ਆ ਕੇ ਕੁੱਟਮਾਰ ਕੀਤੀ ਉਹਨੂੰ। ਇਹ ਉਹਨੇ ਇਹ ਸਮ- ਸਰਪੰਚ ਸਾਹਿਬ ਬਹੁਤ ਸ਼ਰੀਫ ਆ, ਭਲੇ ਮਾਨਸੀ ਆ। ਜੇ ਉਹਦੇ ਵਰਗਾ ਬਦਮਾਸ਼ ਹੁੰਦਾ, ਹੋ ਸਕਦਾ ਉੱਥੇ ਬਹੁਤ ਕੁਝ ਹੋ ਜਾਣਾ ਸੀ। ਠੀਕ ਹੈ, ਸਾਨੂੰ ਸਰਪੰਚ ਸਾਹਿਬ ਨੇ ਸਵੇਰ ਦਾ ਫੋਨ ਲਾਇਆ ਵੀ ਅਹ, ਮੈਡਮ ਇਦਾਂ ਦੀ ਮੇਰੀ ਕੁੱਟਮਾਰ ਹੋਈ ਹੈ।
ਹੂੰ
ਫਿਰ ਪਿੰਡ ਦੇ ਮੁ- ਜ- ਮੁੰਡੇ ਨੌਜਵਾਨ ਆ, ਫਿਰ ਸਾਰਿਆਂ ਨੇ ਭੈਣ ਭਰਾ ਨਾਲ ਸਾਰਿਆਂ ਮਿਲ ਕੇ ਅਸੀਂ ਇਹ ਪ੍ਰਸ਼ਾਸਨ ਦੀ ਪ੍ਰਸ਼ਾਸਨ ਕੋਲ ਆਏ ਆ ਤੇ ਪ੍ਰਸ਼ਾਸਨ ਕੋਲੇ ਸਾਨੂੰ ਉਮੀਦ ਆ ਕਿ ਸਾਨੂੰ ਇਸ ਅ, ਸਰਪੰਚ ਸਾਹਿਬ ਨੇ ਜੋ ਅਤਿਆਚਾਰ ਕੀਤਾ ਉਹਦੇ ਇਨਸਾਫ ਮਿਲੂਗਾ।
ਧੰਨਵਾਦ।